12 ਵਜੇ ਤੋਂ ਲੈ ਕੇ 3 ਵਜੇ ਤੱਕ ਕਿਸਾਨਾਂ ਵੱਲੋਂ ਰੇਲ ਆਵਾਜਾਈ ਠੱਪ ਕਰਨ ਦਾ ਐਲਾਨ ਹੈ ਤੇ ਸਮਾਂ ਲਗਭਗ 12 ਵੱਜ ਚੁੱਕੇ ਨੇ ਤੇ 12 ਵਜੇ ਤੋਂ ਬਾਅਦ ਦੀਆਂ ਤਸਵੀਰਾਂ ਨੇ। ਸ਼ੰਭੂ ਮੌਜੂਦ ਆ ਤੇ ਸ਼ੰਭੂ ਦੀਆਂ ਤਸਵੀਰਾਂ ਦੇਖੋ, ਕਿਸਾਨਾਂ ਵੱਲੋਂ ਰੇਲਵੇ ਟਰੈਕ ਤੇ ਜਿਹੜੇ ਨੇ ਉਹ ਹੁਣ ਆਪਣੇ ਡੇਰੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰ ਦੇਖੋ ਤੁਸੀਂ, ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ। ਕਿਸਾਨ ਜਿਹੜੇ ਨੇ ਉਹ ਵੱਡੀ ਤਾਦਾਦ ਦੇ ਵਿੱਚ ਜਿਹੜੇ ਨੇ ਸ਼ੰਭੂ ਪਹੁੰਚ ਚੁੱਕੇ ਨੇ। ਤਾਂ ਹੁਣ 12 ਵਜੇ ਤੋਂ ਲੈ ਕੇ 3 ਵਜੇ ਤੱਕ ਰੇਲਵੇ ਟਰੈਕ ਜਾਮ ਰਹਿਣਗੇ। ਪੰਜਾਬ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਰੇਲਵੇ ਟਰੈਕ ਨੇ ਉਹ ਬੰਦ ਰਹਿਣਗੇ, ਚਾਹੇ ਪਟਿਆਲਾ ਕਿਉਂ ਨਾ ਹੋਵੇ, ਜਲੰਧਰ ਕਿਉਂ ਨਾ ਹੋਵੇ, ਰਾਜਪੁਰਾ ਕਿਉਂ ਨਾ ਹੋਵੇ, ਬਹੁਤ ਸਾਰੀਆਂ ਜਗ੍ਹਾਵਾਂ ਨੇ ਜਿਸ ਦੇ ਵਿੱਚ ਪੰਜਾਬ ਦੇ ਵਿੱਚ ਰੇਲਵੇ ਟਰੈਕ ਬੰਦ ਰਹਿਣਗੇ। ਤਾਂ ਹੁਣ ਦੇਖ ਸਕਦੇ ਹੋ ਤੁਸੀਂ ਆਪਣੇ ਡੇਰੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਤਾਂ ਪੰਡਾਲ ਜਿਹੜੇ ਨੇ ਹੁਣ ਇੱਥੇ ਸਜਾ ਦਿੱਤੇ ਜਾਣਗੇ। ਬੈਠਣ ਦੇ ਲਈ ਜਿਹੜੇ ਨੇ ਉਹ ਵਿਵਸਥਾ ਕੀਤੀ ਜਾ ਰਹੀ ਹੈ, ਇੰਤਜ਼ਾਮਾਤ ਜਿਹੜੇ ਨੇ ਉਹ ਕਿਸਾਨ ਬੈਠਣ ਦੇ ਲਈ ਕਰ ਰਹੇ ਨੇ। ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ, ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਹੁਣ 12 ਵਜੇ ਤੋਂ ਲੈ ਕੇ 3 ਵਜੇ ਤੱਕ ਪੰਜਾਬ ਦੇ ਵਿੱਚ ਰੇਲ, ਹਰਿਆਣੇ ਤੋਂ ਰੇਲ ਗੱਡੀਆਂ ਦਾ ਆਉਣਾ ਲਗਭਗ ਬੰਦ ਹੋ ਚੁੱਕਿਆ ਹੈ। ਤਾਂ ਤਸਵੀਰ ਦੇਖੋ ਤੁਸੀਂ ਕਿ ਕਿਸ ਤਰ੍ਹਾਂ ਜੇ ਦੇਖਿਆ ਜਾਵੇ ਤਾਂ ਵੱਡੀ ਵੱਡੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਹੁਣ ਰੇਲਵੇ ਲਾਈਨ ਤੇ ਪਹੁੰਚ ਚੁੱਕੇ ਨੇ। ਹੱਥਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਜਿਹੜੇ ਨੇ ਕਿਸਾਨ ਨੇ ਉਹ ਪਹੁੰਚੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਆਪਣੀਆਂ ਤਮਾਮ ਮੰਗਾਂ, MSP ਦੀ ਮੰਗ ਕਿਉਂ ਨਾ ਹੋਵੇ, ਸਵਾਮੀਨਾਥਨ ਰਿਪੋਰਟ ਦਾ ਜ਼ਿਕਰ ਕਿਉਂ ਨਾ ਹੋਵੇ, ਵੱਡੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਹੁਣ ਸ਼ੰਭੂ ਬਾਰਡਰ ਪਹੁੰਚੇ ਹੋਏ ਨੇ। ਰਮੇਸ਼ ਨੂੰ ਕਹੂੰਗਾ, ਰਮੇਸ਼ ਤਸਵੀਰਾਂ ਦਿਖਾ ਦਿਓ ਥੋੜਾ। ਤਸਵੀਰਾਂ ਲਗਾਤਾਰ ਦੇਖੋ, ਉਸ ਸਾਈਡ ਦੀਆਂ ਤਸਵੀਰਾਂ ਨੇ, ਸਾਹਮਣੇ ਹਰਿਆਣਾ ਹੈ। ਤਾਂ ਹੁਣ ਦੇਖੋ ਕਿਸਾਨ ਜਿਹੜੇ ਨੇ ਪੂਰੇ 12 ਵਜੇ ਜਿਹੜੇ ਨੇ ਉਹ ਰੇਲਵੇ ਟਰੈਕਸ ਤੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਦੇਖੋ ਤੁਸੀਂ,
ਕਰ ਲਓ, ਕਰ ਲਓ ਮੇਰਾ ਵੀਰ, ਹੋਰ ਕਰ ਲਓ, 8-10 ਫੁੱਟ ਕਰ ਲਓ ਪਿੱਛੇ ਹੋਰ।
ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨਾਂ ਦਾ ਹੁਣ ਪਹੁੰਚਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ। ਭਾਰੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਰੇਲਵੇ ਟਰੈਕ ਤੇ ਪਹੁੰਚ ਚੁੱਕੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਪ੍ਰਦਰਸ਼ਨ ਕਰ ਰਹੇ ਨੇ। ਹੱਥਾਂ ਦੇ ਵਿੱਚ ਕਿਸਾਨੀ ਝੰਡੇ ਲੈ ਕੇ ਕਿਸਾਨਾਂ ਨੇ ਰੇਲਵੇ ਟਰੈਕ ਜਾਮ ਕਰ ਦਿੱਤਾ ਗਿਆ ਹੈ। ਸ਼ੰਭੂ ਦੀਆਂ ਤਸਵੀਰਾਂ ਨੇ, ਰੇਲਵੇ ਟਰੈਕ ਮੱਲ ਲਏ ਗਏ ਨੇ ਹੁਣ।
ਉਹ ਹੋ ਜਾਣੀ ਚਾਹੀਦੀ ਆ।
ਤਾਂ ਦੇਖੋ ਉਹ ਤਸਵੀਰ ਦਿਖਾਓ ਰਮੇਸ਼, ਉਹ ਤਸਵੀਰ ਦਿਖਾਓ ਵੱਡੀ ਤਾਦਾਦ ਦੇ ਵਿੱਚ।
ਕਹਿਣਾ ਮੰਨਦੇ ਆ ਕਿ ਨਹੀਂ ਮੰਨਦੇ? ਸੋ ਬੇਨਤੀ ਪ੍ਰਵਾਨ ਕਰੋ, 5 ਮਿੰਟਾਂ ਦੇ ਵਿੱਚ ਮੈਟਾਂ ਦੀ ਜਿਹੜੀ ਆ ਵਿਛਾਈ, ਇੰਨੇ ਚਿਰ ਦੇ ਵਿੱਚ ਆਪਣੀਆਂ ਫੌਜਾਂ ਟੈਂਟ ਲਾ ਦਿੰਦੀਆਂ ਨੇ ਰੇਲ ਦੇ ਉੱਤੇ, ਜਿੰਨਾ ਟਾਈਮ ਲੱਗ ਰਿਹਾ।
Daily Post Punjabi ਦੇ ਤਸਵੀਰਾਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਭਾਰੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਸ਼ੰਭੂ ਟਰੈਕ ਜਾਮ ਕਰ ਦਿੱਤਾ ਗਿਆ ਹੈ। ਤਾਂ ਹੁਣ ਮਾਈਕ ਸਪੀਕਰ ਲੈ ਕੇ ਕਿਸਾਨਾਂ ਨੂੰ ਜਿਹੜੇ ਨੇ ਉਹ ਡਾਇਰੈਕਸ਼ਨਸ ਦਿੱਤੀਆਂ ਜਾ ਰਹੀਆਂ ਨੇ।
ਟੈਂਟ ਲਾ ਦਿੰਦੀ।
ਤਾਂ ਸਿੱਧੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਕਿਸਾਨ ਜਿਹੜੇ ਨੇ, ਆ ਦੇਖੋ ਤਸਵੀਰਾਂ, ਵੱਡੀ ਤਾਦਾਦ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਹੁਣ ਟਰੈਕਸ ਤੇ ਬੈਠ ਚੁੱਕੇ ਨੇ।
ਬੇਨਤੀ ਆ ਭੈਣਾਂ ਇੱਥੇ ਆ ਜਾਣ ਅਗਲੇ ਪਾਸੇ ਰੇਲਵੇ ਟਰੈਕ ਤੇ।
ਤਾਂ ਤਸਵੀਰ ਲਗਾਤਾਰ ਆ, ਰੇਲਵੇ ਟਰੈਕ ਜਾਮ ਕਰ ਦਿੱਤਾ ਗਿਆ ਹੈ। ਤਾਂ ਬਜ਼ੁਰਗ ਜਿਹੜੇ ਨੇ ਪਹੁੰਚੇ ਹੋਏ ਨੇ, ਬਾਪੂ ਪਹੁੰਚੇ ਹੋਏ ਨੇ। ਬਾਪੂ, ਕਿੱਥੋਂ ਆਏ ਹੋ?
ਹਾਂਜੀ, ਅਸੀਂ ਆਏ ਅੰਮ੍ਰਿਤਸਰ ਮੱਤੇਵਾਲ ਤੋਂ।
ਹੈਂ?
ਮੱਤੇਵਾਲ ਤੋਂ।
ਮੱਤੇਵਾਲ ਤੋਂ।
ਹਾਂਜੀ।
ਜਾਮ ਕਰਤਾ ਹੁਣ ਟਰੈਕ ਮੰਗਾਂ ਨੂੰ ਲੈ ਕੇ?
ਹਾਂਜੀ।
ਰੇਲਵੇ ਟਰੈਕ ਜਾਮ ਕਰਤਾ?
ਹਾਂਜੀ, 12 ਤੋਂ 3 ਟਰੈਕ ਜਿਹੜਾ ਜਾਮ ਰਹੂਗਾ, ਉਸ ਤੋਂ ਬਾਅਦ ਜਿਹੜਾ ਖੋਲ ਦਿੱਤਾ ਜਾਊਗਾ।
ਤਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਟਰੈਕ ਜਾਮ ਰਹੂਗਾ। ਤਾਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ ਪਹੁੰਚੇ ਹੋਏ ਨੇ। ਤਾਂ ਵੱਡੀ ਤਾਦਾਦ ਦੇ ਵਿੱਚ, ਰਮੇਸ਼, ਇਹ ਤਸਵੀਰਾਂ ਦਿਖਾ ਦਿਓ। ਦੇਖ ਸਕਦੇ ਹੋ ਤੁਸੀਂ, ਤਮਾਮ ਜਿਹੜੇ ਨੇ ਕਿਸਾਨ ਨੇ ਉਹ ਇਸ ਵੇਲੇ ਪਹੁੰਚੇ ਹੋਏ ਨੇ। ਤਾਂ ਕਿਤੇ ਨਾ ਕਿਤੇ ਦੇਖਿਆ ਜਾਏ ਤਾਂ ਆਪਣੇ ਆਪ ਦੇ ਵਿੱਚ 12 ਵਜੇ ਤੋਂ ਲੈ ਕੇ 3 ਵਜੇ ਤੱਕ ਟਰੈਕਸ ਜਿਹੜੇ ਨੇ ਉਹ ਜਾਮ ਰਹਿਣਗੇ। ਤਾਂ ਸਿੱਧੀਆਂ ਤਸਵੀਰਾਂ ਡੇਲੀ ਪੋਸਟ ਤੇ ਦਿਖਾਈਆਂ ਨੇ, ਕਿਸਾਨੀ ਸੰਘਰਸ਼ ਦੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਖਨੌਰੀ ਬਾਰਡਰ ਤੇ ਸੰਘਰਸ਼ ਲਗਾਤਾਰ ਜਾਰੀ ਹੈ, ਤਾਂ ਹੁਣ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼ੰਭੂ ਬਾਰਡਰ ਤੋਂ। ਭਾਰੀ ਤਾਦਾਦ ਦੇ ਵਿੱਚ ਕਿਸਾਨਾਂ ਵੱਲੋਂ ਜਿਹੜਾ ਸ਼ੰਭੂ ਬਾਰਡਰ ਹੈ ਉਹ ਜਾਮ ਕਰ ਦਿੱਤਾ ਗਿਆ। ਹੁਣ ਦੇਖ ਸਕਦੇ ਹੋ ਤੁਸੀਂ, ਰੇਲਵੇ ਟਰੈਕਸ ਦੇ ਦੋਨੋਂ ਪਾਸੇ ਜਿਹੜੇ ਨੇ ਉਹ ਟਾਟ ਵਿਛਾ ਕੇ ਬੈਠ ਚੁੱਕੇ ਨੇ ਤੇ ਕਿਸਾਨ। ਤਾਂ ਹੁਣ 12 ਵਜੇ ਤੋਂ ਲੈ ਕੇ 3 ਵਜੇ ਤੱਕ ਕਿਸਾਨ ਜਿਹੜੇ ਨੇ ਉਹ ਇੱਥੇ ਡਟੇ ਰਹਿਣਗੇ। ਪੰਜਾਬ ਦੇ ਵਿੱਚ ਰੇਲ ਆਵਾਜਾਈ 100% 12 ਵਜੇ ਤੋਂ ਲੈ ਕੇ 3 ਵਜੇ ਤੱਕ ਹੁਣ ਠੱਪ ਹੋ ਗਈ ਹੈ, ਕਿਉਂਕਿ ਹਰਿਆਣੇ ਤੋਂ ਪੰਜਾਬ ਐਂਟਰੀ ਪੁਆਇੰਟ ਹੁਣ ਬੰਦ ਕਰ ਦਿੱਤਾ ਗਿਆ। ਤਾਂ ਆਹ ਤਸਵੀਰ ਦੇਖੋ, ਇੱਕ ਤਸਵੀਰ ਹਮੇਸ਼ਾ ਦਿਖਾਓ ਇੱਧਰ ਨੂੰ, ਦੇਖੋ ਕਿਸਾਨ ਬੈਠੇ ਕਿਵੇਂ ਨੇ। ਰੇਲਵੇ ਟਰੈਕ ਨੂੰ ਦੋਨਾਂ ਪਾਸਾਂ ਤੋਂ ਮੱਲ ਲਿਆ ਗਿਆ, ਕਿਸਾਨੀ ਝੰਡੇ ਹੱਥਾਂ ਦੇ ਵਿੱਚ ਲੈ ਕੇ ਜਿਹੜੇ ਨੇ ਉਹ ਰੇਲਵੇ ਟਰੈਕ ਨੂੰ ਜਾਮ ਕਰ ਦਿੱਤਾ ਗਿਆ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਕਿ ਹੁਣ 12 ਤੋਂ 3 ਤੱਕ ਰੇਲਵੇ ਟਰੈਕ ਜਾਮ ਨੇ। ਸ਼ੰਭੂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਭਾਰੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਆਪਣੇ ਕਿਸਾਨੀ ਝੰਡਿਆਂ ਦੇ ਨਾਲ ਰੇਲਵੇ ਟਰੈਕ ਤੇ ਪਹੁੰਚੇ ਨੇ, ਕਿਉਂਕਿ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਜਾਰੀ ਹੈ। ਪਰ ਹੁਣ ਪੰਜਾਬ ਦੇ ਵਿੱਚ ਰੇਲਾਂ ਦਾ ਆਉਣਾ 12 ਵਜੇ ਤੋਂ 3 ਵਜੇ ਤੱਕ ਬੰਦ ਹੈ, ਕਿਉਂਕਿ ਕਿਸਾਨ ਕਿਸਾਨੀ ਮੰਗਾਂ ਨੂੰ ਲੈ ਕੇ ਰੇਲਵੇ ਟਰੈਕ ਤੇ ਬੈਠੇ ਨੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.